ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਹਾਂਜੀ ਵੀਰ ਜੀ, ਜਿੱਦਾਂ ਕਿ ਅੱਜ ਆਪਾਂ ਵੀਡੀਓ ਲਾਉਣ ਲੱਗੇ ਹਾਂ ਜੀ, ਠੀਕ ਹੈ ਜੀ। ਵੀਰ ਜੀ ਹੁਣਾਂ ਨੇ ਕਲਿੱਪ ਭੇਜੇ ਸੀ ਆਪਾਂ ਨੂੰ ਛੋਟੇ ਛੋਟੇ, ਤੇ ਵੀਡੀਓ ਲਾਉਣ ਲੱਗੇ ਹਾਂ। ਜੈ ਮਾਤਾ ਦੀ ਸਾਰਿਆਂ ਨੂੰ ਜੀ। ਠੀਕ ਹੈ ਜੀ। ਮਾਤਾ ਬੰਗਲਾ ਮੁਖੀ ਆਪਣੇ ਟਿੰਕੇ ਵੀਰ ਜੀ ਗੁਰੂ ਨਾਨਕਪੁਰੇ ਤੋਂ ਉਹ ਪਰਿੰਦੇ ਛੱਡ ਕੇ ਆਏ ਸੀ 40 ਤੋਂ 45, ਤੇ ਦਾਣਾ ਵੀ ਦੇ ਕੇ ਆਏ ਜੀ ਨਾਲ। ਠੀਕ ਹੈ ਜੀ। ਉੱਥੇ ਨਵੀਂ ਹੀ ਰੀਤ ਸ਼ੁਰੂ ਕੀਤੀ ਆ ਵੀਰ ਜੀ ਹੁਣੀ। ਕਹਿੰਦੇ ਜਿੱਦਾਂ ਕਿ ਸਾਰੇ ਕਿਤੇ ਪਰਿੰਦੇ ਹੈਗੇ ਨੇ, ਉੱਥੇ ਨਹੀਂ ਸੀ, ਤੇ ਆਪਣੇ ਦੇਸੀ ਮਲਵਈ ਮਿਕਸ ਜਾਨਵਰ ਛੱਡ ਕੇ ਆਏ ਜੀ ਭਾਜੀ ਉੱਥੇ। ਠੀਕ ਹੈ ਜੀ, ਪਰਿੰਦੇ ਛੱਡ ਕੇ ਆਏ ਜੀ 40 ਤੋਂ 45, ਤੇ ਹਰ ਮਹੀਨੇ ਕਹਿੰਦੇ ਜਾਂਦੇ ਆਪਾਂ ਤੇ ਹਰ ਮਹੀਨੇ ਦਾਣਾ ਵੀ ਦੇ ਕੇ ਆਇਆ ਕਰਨਗੇ ਉੱਥੇ। ਠੀਕ ਹੈ ਜੀ, ਡਿਊਟੀ ਲਾਏ ਨੇ ਵੀਰ ਜੀ ਹੁਣੀ ਤੇ ਬਹੁਤ ਵਧੀਆ ਉਪਰਾਲਾ ਵਾ। ਤੇ ਜਿਹੜਾ ਜਿਹੜਾ ਵੀਰ ਵੀ ਜਾਵੇ, ਇੱਕ ਅੱਧਾ ਪਰਿੰਦਾ, ਦੋ ਪਰਿੰਦੇ, ਜਿੰਨੀ ਆਪਣੇ ਮਨ ਦੀ ਸ਼ਰਧਾ ਵਾ, ਲੈ ਕੇ ਉੱਥੇ ਜਾ ਕੇ ਛੱਡੇ, ਤਾਂ ਕਿ ਉੱਥੇ 200-250 ਪਰਿੰਦਾ ਹੋ ਸਕੇ। ਠੀਕ ਹੈ ਜੀ। ਉਸ ਤੋਂ ਬਾਅਦ ਆਪੇ ਬਰੀਡਿੰਗ ਕਰਨ ਨੂੰ ਸੈਟਅਪ ਲੱਭ ਲੈਣਾ ਉਹਨਾਂ ਨੇ ਤੇ ਆਪੇ ਬੱਚੇ ਤੋਂ ਵੱਧ ਤੋਂ ਵੱਧ ਹੋਈ ਜਾਣੇ ਨੇ। ਠੀਕ ਹੈ ਵੀਰ ਜੀ। ਤੇ ਇਹ ਮੇਰੀ ਵੀਡੀਓ ਮੈਂ ਅੱਗੇ ਤੁਹਾਨੂੰ ਕਦੀ ਸ਼ੇਅਰ ਕਰਨ ਵਾਸਤੇ ਜ਼ਿਆਦਾ ਫੋਰਸ ਨਹੀਂ ਕੀਤਾ ਜੀ। ਇਹ ਵੀਡੀਓ ਮੇਰੀ ਵੱਧ ਤੋਂ ਵੱਧ ਸ਼ੇਅਰ ਕਰਿਓ। ਠੀਕ ਹੈ ਜੀ। ਟਿੰਕੇ ਵੀਰ ਜੀ ਗੁਰੂ ਨਾਨਕਪੁਰੇ ਤੋਂ, ਲੱਕੀ ਉਸਤਾਦ ਜੀ ਹੁਣੀ ਗੁਰੂ ਨਾਨਕਪੁਰੇ ਤੋਂ ਤੇ ਬਿੱਲੇ ਵੀਰ ਜੀ ਹੁਣੀ ਮੋਹਣੀ ਪਾਰਕ ਤੋਂ। ਠੀਕ ਹੈ ਜੀ, ਇਹ ਸਾਰੀ ਪਾਰਟੀ ਜੀ ਤੇ ਹੋਰ ਵੀ ਨਾਮ ਨੇ ਸ਼ਖਸਾਂ। ਠੀਕ ਹੈ ਜੀ, ਉਹਨਾਂ ਨਾਲ ਵੀ ਨਾਮ ਲਵਾਂਗੇ ਤੇ ਮੁਲਾਕਾਤਾਂ ਕਰਾਵਾਂਗੇ ਤੁਹਾਡੇ ਸਾਰੇ ਵੀਰਾਂ ਨਾਲ, ਸਾਰੀ ਪਾਰਟੀ ਦੀਆਂ। ਜਿੱਦਾਂ ਕਿ ਉਦਣ ਪਾਰਟੀ ਵੀ ਰੱਖੀ ਸੀ ਭਾਜੀ ਹੁਣਾਂ ਨੇ, ਠੀਕ ਹੈ, ਆਪਾਂ ਨੂੰ ਇਨਵਾਈਟ ਕੀਤਾ ਸੀ, ਆਪਾਂ ਗਏ ਸੀ, ਉਦਣ ਵੀ ਵੀਡੀਓ ਲਾਈ ਹੈ ਜੀ ਛੋਟੀ ਜਿਹੀ। ਠੀਕ ਹੈ ਜੀ। ਤੇ ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਓ ਤੇ ਜੁੜੇ ਰਹੋ ਆਪਣੀ ਵੀਡੀਓ ਤੇ। ਆਓ ਲੈ ਕੇ ਚੱਲਦੇ ਹਾਂ ਪਰਿੰਦਿਆਂ ਦੇ ਕੋਲ।